ਤੋ ਅੱਜ ਮਿੱਤਰੋ ਲੈ ਕੇ ਆ ਗਿਆ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ। ਤਾਂ ਦੇਖੋ ਮਿੱਤਰੋ, ਆ ਕੋਈ ਪ- ਪੰਗਾ ਪੈ ਗਿਆ ਮੈਟ ਸੰਧੂ ਨਾਲ, ਕਹਿੰਦੇ ਕੋਈ ਕੇਸ ਮੱਖਣ ਦਾ ਕੋਈ ਪੋਡਕਾਸਟ ਹੋਇਆ ਸ਼ਾਇਦ, ਉਸ ਦੇ ਵਿੱਚ ਕੁਝ ਕਿਹਾ ਕੇਸ ਮੱਖਣ ਨੇ। ਤਾਂ ਤੁਸੀਂ ਵੀਡੀਓ ਦੇਖ ਕੇ ਦੱਸੋ ਤੁਹਾਡੀ ਕੀ ਰਾਏ ਹੈ ਉਹਦੇ ਬਾਰੇ।
ਉਹ ਮੈਂ ਸਮਝਦਾ ਵੀ ਸਮਾਜ ਭਲਾਈ ਦਾ ਕੰਮ ਹੀ ਆ ਉਹਦਾ।
ਸਮਾਜ ਭਲਾਈ ਦਾ ਜਿਹੜਾ ਐਲ ਜੀ ਬੀ ਟੀ ਕਿਊ ਵਾਲੇ ਕਰ ਰਹੇ ਆ?
ਹਾਂ, ਉਹਨਾਂ ਲੋਕਾਂ ਦਾ।
ਹੂੰ, ਉਹ ਕਿਵੇਂ ਸਮਾਜ ਭਲਾਈ ਕਿੱਦਾਂ ਕਰ ਰਹੇ?
ਇਹ ਛੜਿਆਂ ਦੇ ਰੂਹ ਦੀ ਖੁਰਾਕ ਆ, ਐਵੇਂ ਕਿ ਮਾੜਾ ਕਿਸੇ ਨੂੰ ਗੱਲ ਹੀ ਕਹਿਣਾ।
ਇਹ ਵੀਡੀਓ ਦੇਖਣ ਤੋਂ ਬਾਅਦ ਇਹ ਮੈਟ ਸੰਧੂ ਯਾਰ ਤੱਤਾ ਹੋ ਗਿਆ ਲੱਗਦਾ, ਉਹਨੇ ਕੋਈ ਸ਼ਾਇਦ ਰਿਪਲਾਈ ਦਿੱਤਾ ਤੇ ਉਹ ਵੀਡੀਓ ਵੇਖੀ ਗਾਂਹ ਕੋਈ ਕੇਸ ਮੱਖਣ ਨੇ ਕਿਸੇ ਨੂੰ ਦਿਖਾਤੀ, ਤਾਂ ਉਹਦੇ ਬਾਰੇ ਕੇਸ ਮੱਖਣ ਦੇਖੋ ਕੀ ਕਹਿੰਦਾ, ਤੁਹਾਡੀ ਕੀ ਰਾਏ ਉਹਦੇ ਬਾਰੇ?
ਨਹੀਂ ਕੀਤਾ ਤੁਸੀਂ ਪੋਡਕਾਸਟ? ਉਹਦੀ ਭੈਣ ਚੋਦ ਨੇ ਸਟੋਰੀ ਪਾਈ ਹੈ ਮੈਡ ਸੰਧੂ ਨੇ।
ਸਾਨੂੰ ਹਾਈਲਾਈਟ ਕਰਨ ਲਈ ਮੇਰਾ ਨਾਮ ਯੂਜ਼ ਕਰ ਰਹੇ ਹੋ। ਸੋ ਹੁਣ ਅੰਕਲਾਂ ਨੂੰ ਵੀ ਮੈਂ ਟੀਆਰਪੀ ਦੇਣੀ ਆ। ਸੌਰੀ, ਨੋ, ਅੰਕਲਾਂ ਦਾ ਜ਼ਮਾਨਾ ਜਾ ਚੁੱਕਾ ਹੈ, ਹੁਣ ਨਵਾਂ ਜ਼ਮਾਨਾ ਆ ਚੁੱਕਾ ਹੋਇਆ ਹੈ।
ਹੁਣ ਚੈੱਕ ਕਰ।
ਭਾਜੀ, ਇਹਨੂੰ ਭੈਣ ਚੋਦ ਟੈਂਪੂ ਯਾਰ, ਇਹਨੂੰ ਭੈਣ
ਇਹ ਟੈਂਪੂ ਨਹੀਂ, ਭੈਣ ਚੋਦ ਲੱਗਾ ਸਵੇਰ ਦਾ।
ਇਹਨੂੰ ਸਾਲੇ ਨੂੰ ਮੋਟਰ ਤੇ ਭੇਜੋ ਜਿੱਥੇ ਵੇਟ ਖੜਕਾਈ।
ਬੁਲਾਓ ਭਾਜੀ ਇਹਨੂੰ। ਸਤਿ ਸ੍ਰੀ ਅਕਾਲ ਪੂਰੀ।
ਸਾਲੇ ਟੈਂਪੂ ਤੇ ਟੀਆਰਪੀ ਕਾਦੀ?
ਹਾਂ।
ਇਹ ਭਾਜੀ ਮਾਸ ਦੀ ਬੋਟੀ ਭਾਲਦਾ।